ਵਾਸਤੇ?
ਘੱਟੋ ਘੱਟ 3, 3.5 ਮਹੀਨੇ ਹੋ ਗਏ ਬਾਈ।
3.5 ਮਹੀਨੇ ਪਹਿਲਾਂ ਗੱਲ ਕਰੀ ਸੀ ਤੇ ਮੇਰੀ ਆਦਤ ਹੁੰਦੀ ਆ, ਆਪਾਂ ਸਾਫ਼ ਬੰਦੇ ਦੀ ਵੀਡੀਓ ਪਾਉਂਦੇ ਆ, ਲੰਡੇ ਲੁੱਚੇ ਦੀ ਨਹੀਂ ਪਾਉਂਦੇ। ਲੰਡਾ ਲੁੱਚਾ ਭਰਾ ਵੀਰੇ ਬਹੁਤ ਹੀ ਚੰਗੀ ਬਲੱਡ ਲਾਈਨ ਦਾ ਬੱਚਾ ਆਪਣੇ ਕੋਲੇ ਰੱਖੀ ਬੈਠਾ ਹੈ ਤੇ ਸਰਵਿਸ ਲਈ ਬਾਈ ਓਪਨ ਹੈ। ਜੇ ਕਿਸੇ ਭਰਾ ਨੇ ਬੱਕਰੀ ਲਵਾਉਣੀ ਆ, ਕ੍ਰਾਸ ਕਰਾਉਣੀ ਆ। ਪਹਿਲਾਂ ਫੀਸ ਵੀ ਦੱਸ ਦੇ ਵੀਰੇ, ਓਪਨ ਹੀ ਕਰ ਦੇ ਵੀ।
ਫੀਸ ਬਾਈ ਆਪਾਂ ਜਾਇਜ਼ ਰੱਖੀ, 2100 ਰੁਪਏ।
ਪਿਓ ਦੀ ਕੀ ਹਾਈਟ ਆ ਹੁਣ ਤੱਕ ਦੀ ਇਹਦੀ?
ਇਹਦੇ ਪਿਓ ਦੀ ਹਾਈਟ 45 ਇੰਚ ਆ ਜੀ, ਦੋਵਾਂ ਮੇਲਿਆਂ ਦਾ ਤਾਂ ਪਿਓ ਚੈਂਪੀਅਨ ਹੈ ਜੀ, ਮੁੱਲਾਂਪੁਰ ਤੇ ਲੌਂਗੋਵਾਲ ਦਾ।
ਦੋ ਮੇਲਿਆਂ ਦਾ। ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਖੜੇ ਆ ਪਿੰਡ ਜਵਾਰੇ ਵਾਲਾ, ਸ਼੍ਰੀ ਮੁਕਤਸਰ ਸਾਹਿਬ ਜਲਾਲਾਬਾਦ ਦੇ ਲਵੇ। ਤੇ ਨਵੇਂ ਜਿਹੜੇ ਬੱਕਰੀ ਪਾਲਕ ਵੀਰ ਨੇ ਐਸ ਏਰੀਏ ਦੇ ਵਿੱਚ, ਮੈਨੂੰ ਬਹੁਤ ਫੋਨ ਆਉਂਦੇ ਸੀ ਬਾਈ ਕੋਈ ਬੱਕਰਾ ਕ੍ਰਾਸਿੰਗ ਲਈ ਹੋਵੇ। ਬੱਕਰੀਆਂ ਲਈ ਨਾ ਕਈ ਬੰਦੇ ਬਹੁਤ ਦੁਖੀ ਹੁੰਦੇ ਨੇ, ਕਿਉਂਕਿ ਜੇ ਮੇਰੇ ਵਰਗੇ ਕੋਲੇ ਜਾਂਦੇ ਆ, ਉਧਰਲੇ ਏਰੀਏ 'ਚ ਜਾਂਦੇ ਆ, ਤਾਂ 2-2, 3-3 ਹਜ਼ਾਰ ਘੱਟੋ ਘੱਟ ਕਿਰਾਇਆ ਪੈ ਜਾਂਦਾ ਹੈ। ਤੇ ਐਸ ਕੰਮ ਨੂੰ ਸਾਡੇ ਵੀਰ ਨੇ ਪਹਿਲ ਕੀਤੀ ਆ ਬਾਈ। ਤੇ ਪਹਿਲਾਂ ਬਾਈ ਨਾਲ ਗੱਲਬਾਤ ਕਰਾਉਣੇ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਜੀ ਆਇਆਂ ਨੂੰ ਤੁਹਾਡਾ ਬਾਈ।
ਧੰਨਵਾਦ ਵੀਰੇ। ਤੇ ਵੀਰ ਕੋਲੇ ਬਾਈ ਦੋ ਦੰਦ ਹੀ ਬੱਚਾ ਇਹ ਤੀ, ਚਾਰ ਦੇ ਇਹ ਤੀ, ਨਵੇਂ ਨਵੇਂ ਪੱਟਣ ਲੱਗਿਆ, ਵਧੀਆ ਖਾਨਦਾਨ ਚੋਂ ਆ। ਪਹਿਲਾਂ ਬਾਈ ਖਾਨਦਾਨ ਦੱਸ ਆਪਣੇ ਬੱਕਰੇ ਦਾ।
ਇਹ ਬਾਈ ਜੈਲਦਾਰਾਂ ਵਾਲੀ ਬਲੱਡ ਲਾਈਨ ਚ ਬਾਈ।
ਠੀਕ ਹੈ।
ਬਾਈ ਰਾਜਨ ਟੈਪੀ ਵਾਲਾ ਸੁਲਤਾਨ, ਉਹਦੇ ਕੋਲ ਬੱਕਰਾ ਜੀ।
ਠੀਕ ਹੈ।
ਉਹਦਾ ਬੱਚਾ ਜੀ ਇਹ।
ਪਿਓ ਦੀ ਕੀ ਹਾਈਟ ਆ ਹੁਣ ਤੱਕ ਦੀ ਇਹਦੀ?
ਇਹਦੇ ਪਿਓ ਦੀ ਹਾਈਟ 45 ਇੰਚ ਆ ਜੀ, ਦੋਵਾਂ ਮੇਲਿਆਂ ਦਾ ਤਾਂ ਪਿਓ ਚੈਂਪੀਅਨ ਹੈ ਜੀ, ਮੁੱਲਾਂਪੁਰ ਤੇ ਲੌਂਗੋਵਾਲ ਦਾ।
ਦੋ ਮੇਲਿਆਂ ਦਾ ਚੈਂਪੀਅਨ ਰਹਿ ਗਿਆ। ਤੇ ਆ ਬੱਚਾ ਹੀ ਖਰੀਦਿਆ ਸੀ ਆਪਾਂ ਛੋਟਾ?
ਹਾਂ, ਛੋਟਾ ਬੱਚਾ ਹੀ ਖਰੀਦਿਆ ਸੀ ਬਾਈ ਬੇਅੰਤ ਤੋਂ, ਹਰੀਨੌ ਵਾਲੇ ਤੋਂ ਜੀ।
ਤੇ ਹੁਣ ਆਪਾਂ ਨੂੰ ਕੰਮ ਕਰਦੇ ਨੂੰ ਕਿੰਨਾ ਸਮਾਂ ਹੋ ਗਿਆ?
ਮੈਨੂੰ ਤਕਰੀਬਨ ਬਾਈ 1.5 ਤੋਂ 1.75 ਸਾਲ ਹੋ ਗਏ ਬਈ ਬੱਕਰੀਆਂ ਦਾ ਕੰਮ ਕਰਦੇ ਨੂੰ।
1.5 ਤੋਂ 1.75। ਸਾਰੇ ਹੁਣ ਇਹ ਜਿਹੜੇ ਰੱਖੀ ਬੈਠੇ ਹੋ ਤੁਸੀਂ ਘਰ ਦੇ ਨੇ?
ਘਰ ਦੇ, ਘਰ ਦੇ।
ਘਰ ਦੇ ਹੋਮ ਬਰੀਡ ਤੇ ਕੰਮ ਮੰਨੋ?
ਹਾਂ, ਘਰ ਦੀ ਬਰੀਡ ਤੇ ਬਾਈ।
ਆ ਸਬਰ ਹੁੰਦਾ ਬੰਦਿਆਂ 'ਚ ਵੀ, ਆ ਬਹੁਤ ਵਧੀਆ ਗੱਲ ਹੈ। ਤੇ ਇੱਕ ਵੀਰ ਨੇ ਜਿਹੜੀ ਆ ਪਹਿਲ ਕੀਤੀ ਨਾ ਬੱਕਰੇ ਵਾਲੀ, ਮੈਨੂੰ ਕਹਿੰਦਾ ਨਾ ਬਾਈ, ਕਹਿੰਦਾ ਆਪਾਂ ਬੱਕਰਾ ਹੁਣ ਕ੍ਰਾਸਿੰਗ ਲਈ ਓਪਨ ਕਰਨਾਗਾ ਤੇ ਸਾਡੀ ਬਾਈ ਆ ਕੇ ਵੀਡੀਓ ਪਾ ਕੇ ਜਾ। ਹੁਣ ਤੋਂ ਕਿੰਨੇ ਚਿਰ ਹੋ ਗਿਆ ਵੀਰੇ ਮੈਨੂੰ ਕਹੇ ਨੂੰ ਤੁਸੀਂ ਵੀਡੀਓ ਪਾਉਣ ਵਾਸਤੇ?
ਘੱਟੋ ਘੱਟ 3, 3.5 ਮਹੀਨੇ ਹੋ ਗਏ ਬਾਈ।
3.5 ਮਹੀਨੇ ਪਹਿਲਾਂ ਗੱਲ ਕਰੀ ਸੀ ਤੇ ਮੇਰੀ ਆਦਤ ਹੁੰਦੀ ਆ, ਆਪਾਂ ਸਾਫ਼ ਬੰਦੇ ਦੀ ਵੀਡੀਓ ਪਾਉਂਦੇ ਆ, ਲੰਡੇ ਲੁੱਚੇ ਦੀ ਨਹੀਂ ਪਾਉਂਦੇ। ਲੰਡਾ ਲੁੱਚਾ ਮਤਲਬ ਕਹਿਣ ਦਾ ਮਤਲਬ ਹੁੰਦਾ ਵੀ ਜਿਹੜਾ ਹਰ ਇੱਕ ਬੰਦੇ ਦੀ ਖੁੱਚ ਖਿੱਚਦਾ, ਆਪਾਂ ਉਹਦੀ ਵੀਡੀਓ ਨਹੀਂ ਪਾਉਂਦੇ। ਉਦੋਂ ਇਹਦਾ ਬੱਚਾ ਸੀ ਖੀਰਾ ਹੀ। ਮੈਂ ਇਹਨੂੰ ਭਰਾ ਨੂੰ ਆਖਿਆ, ਮੈਂ ਕਿਹਾ ਯਾਰ ਦੋ ਦੰਦ ਜਾਂ ਚਾਰ ਦੰਦ ਹੋ ਜਾਂਦੇ, ਫੇਰ ਬੱਕਰਾ ਆਪਾਂ ਛੱਡਾਂਗੇ, ਨਾਲੇ ਸੋਹਣਾ ਲੱਗਣਾ, ਨਾਲੇ ਮੈਂ ਕਿਹਾ ਬੱਚਾ ਕਈ ਵਾਰੀ ਪਤਾ ਕੀ ਗੱਲ ਆ ਵੀਰੇ, ਹੁਣ ਰੁੱਤ ਆ ਗਈ ਬੱਕਰੀਆਂ ਦੀ।
ਹਾਂਜੀ, ਹੁਣ ਰੁੱਤ।
ਸਾਉਣ ਭਾਦੋਂ ਦੇ ਵਿੱਚ ਅਕਸਰ ਹੀਟ ਕੱਢਦੀਆਂ ਨੇ।
ਥੋੜਾ ਗਰਮੀ ਵੀ ਜ਼ਿਆਦਾ।
ਤੇ ਇੱਕ ਜਿਹੜੀ ਸਭ ਤੋਂ ਸੋਹਣੀ ਬਾਈ ਦੀ ਗੱਲ ਲੱਗੀ, ਕਹਿੰਦਾ ਜਮਾਂ ਹੀ ਵਾਜਬ ਮੁੱਲ ਤੇ ਬੱਕਰਾ ਛੱਡ ਦੇਣਾ ਵੀਰ ਨੇ, ਜਮਾਂ ਹੀ ਥੋੜੀ ਫੀਸ ਰੱਖੀ ਹੈ। ਤੇ ਜਿਹੜੇ ਆਪਣੇ ਮਾਤੜ ਬੰਦੇ ਹੁੰਦੇ ਆ, ਮਾਤੜ ਕਹਿਣ ਦਾ ਮਤਲਬ ਹੁੰਦਾ ਜਿਹੜੇ ਇੱਕ ਦੋ ਬੰਦੇ ਬੱਕਰੀਆਂ ਤੋਂ ਕੰਮ ਸਟਾਰਟ ਕਰਦੇ ਹੁੰਦੇ ਨੇ, 4 ਰੁਪਏ ਬਾ ਵੀਰ ਦੀ ਬਹੁਤ ਸੋਹਣੀ ਗੱਲ ਹੈ। ਤੇ ਬੱਕਰਾ ਚੰਗੇ ਖਾਨਦਾਨ ਚੋਂ ਆ, ਕਹਿਣ ਦਾ ਭਾਵ ਹੈ ਚੰਗੇ ਨੂੰ ਚੰਗਾ ਕਹਾਂਗੇ। ਤੇ ਫੁੱਲ ਡਿਟੇਲ ਬੱਕਰੀ ਤੁਹਾਨੂੰ ਹੋਰ ਵੀ ਦੱਸਾਂਗੇ, ਰੀਲਾਂ ਪਾਵਾਂਗੇ ਭਰਾ ਦੀਆਂ, ਨੰਬਰ ਸਕਰੀਨ ਤੇ ਲੱਗੂਗਾ। ਜੇ ਕੋਈ ਗਰੀਬ ਭਰਾ ਬੱਕਰੀ ਕ੍ਰਾਸ ਕਰਾਉਣੀ ਚਾਹੁੰਦਾ ਹੈ, ਤੇ ਇਹ ਉਹ ਤੋਂ ਵੀ ਵੀਰ ਮਾਣ ਤਾਣ ਕਰੂਗਾ ਵੀਰੇ। ਧੰਨਵਾਦ ਜੀ, ਜਿਉਂਦੇ ਵਸਦੇ ਰਹੋ।